ਲਓ ਜੀ, ਆਹ ਆਪਾਂ ਟਿੰਡਿਆਂ ਦੇ ਬੀਜ ਲਾਏ ਨੇ, ਟਿੰਡੋ ਜਿਹਨੂੰ ਕਹਿ ਦਿੰਦੇ ਆਪਾਂ। ਆਹ ਦੇਖ ਸਕਦੇ ਹੋ ਕਿੰਨੇ ਸੋਹਣੇ ਉੱਗੇ ਨੇ। ਆਹ ਦੇਖ ਸਕਦੇ ਹੋ। ਇਹ ਡਰੈਗਨ ਦੀਆਂ ਜੜ੍ਹਾਂ ਦੇ ਵਿੱਚ ਆਹ ਦੇਖ ਸਕਦੇ ਹੋ। ਇੱਕ, ਦੋ, ਆਹ ਤਿੰਨ, ਚਾਰ, ਉਹ ਦੋ ਇੱਧਰਲੀ ਸਾਈਡ ਹਜੇ ਉੱਗਣੇ ਆ। ਆਹ ਸਾਰੇ ਬਾਗ ਦੇ ਵਿੱਚ ਆਪਾਂ ਟਿੰਡੋ ਪਹਿਲਾਂ ਵੀ ਲਾਈ ਸੀ ਇੱਕ ਸਾਲ। ਆਹ ਦੇਖ ਸਕਦੇ ਹੋ, ਉਹ ਦੇਖ ਸਕਦੇ ਹੋ। ਆਹ ਦੇਖੋ, ਪੂਰਾ 100% ਜਰਮੀਨੇਸ਼ਨ ਹੋਈ ਹੈ ਬੀਜਾਂ ਦੀ। ਜਿੰਨੇ ਵੀ ਲਾਏ ਨੇ, ਇੱਕ ਵੀ ਬੀਜ ਉਹਦੇ ਵਿੱਚੋਂ ਖਰਾਬ ਨਹੀਂ ਗਿਆ। ਆਹ ਦੇਖ ਸਕਦੇ ਹੋ, ਕੁਆਲਿਟੀ ਇਹਦੀ ਜ਼ਬਰਦਸਤ ਕੁਆਲਿਟੀ ਹੈ। ਮਾਈਕੋ ਦਾ ਬੀਜ ਹੈ ਇਹ, ਲੂਈਦਾਰ। ਆਹ ਦੇਖ ਸਕਦੇ ਹੋ। ਹੁਣ ਇਹਦੀ ਦੇਖਭਾਲ ਕਰਨੀ ਪੈਣੀ ਹੈ। ਆਹ ਥੋੜ੍ਹਾ ਬੱਤਰ ਆ ਜਾਊਗਾ, ਗਿੱਲਾ ਹੈ ਹਜੇ। ਤੇ ਆਹ ਘਾਹ ਫੂਸ ਆਪਾਂ ਵੱਢ ਕੇ, ਆਹ ਦੇਖ ਸਕਦੇ ਹੋ ਜਰਮੀਨੇਸ਼ਨ, ਜਿੰਨੇ ਵੀ ਲਾਏ ਨੇ ਸਾਰੇ ਹਰੇ ਹੋਏ ਨੇ। ਉਹ ਦੇਖ ਸਕਦੇ ਹੋ। ਤੇ ਆਹ ਨਹਿਰੀ ਪਾਣੀ ਕਰਕੇ ਨਾ ਥੋੜ੍ਹੀ ਜ਼ਿਆਦਾ ਸਮੱਸਿਆ ਆਉਂਦੀ ਹੈ। ਆਹ ਕੱਸੀ ਆਪਣੀ ਦਿਖਾਉਣਾ ਮੈਂ ਤੁਹਾਨੂੰ, ਆਹ ਦੇਖ ਸਕਦੇ ਹੋ, ਇਹ ਮੂਹਰੋਂ ਜਦੋਂ ਟੇਲਾਂ ਬੰਦ ਹੋ ਜਾਂਦੀਆਂ ਨੇ, ਫਿਰ ਇੱਥੋਂ ਦੀ ਇਹ ਉਛਲਣ ਲੱਗ ਜਾਂਦੀ ਹੈ। ਉਛਲ ਕੇ ਇਹਦੇ ਵਿੱਚ ਆਪਣੇ ਬਾਗ ਭਰ ਜਾਂਦਾ, ਸਾਲ 'ਚ ਦੋ ਚਾਰ ਵਾਰੀ ਭਰ ਜਾਂਦਾ ਇਹ। ਇਹਦੇ ਕਰਕੇ ਫਿਰ ਨਦੀਨ ਜ਼ਿਆਦਾ ਹੋ ਜਾਂਦੇ ਨੇ ਤੇ ਇੰਨੀ ਗੋਡੀ ਵੀ ਕਰਨੀ ਬਹੁਤ ਔਖੀ ਹੈ ਇੰਨੇ ਘਾਹ ਫੂਸ ਦੇ ਵਿੱਚ। ਆਹ ਦੇਖ ਸਕਦੇ ਹੋ, ਜਰਮੀਨੇਸ਼ਨ ਪੂਰਾ 100% ਰਿਜ਼ਲਟ ਮਿਲਿਆ ਇਹਦਾ। ਮਾਈਕੋ ਦਾ ਬੀਜ ਸਾਡੇ ਆਪਣੇ ਪਿੰਡ ਬੜਬਰ ਅੱਡੇ ਤੇ ਦੁਕਾਨ ਆ ਮੁੰਡੇ ਦੀ, ਉਹ ਤੋਂ ਮੰਗਵਾਇਆ ਸੀ। ਉਹ ਮਲੇਰਕੋਟਲੇ ਤੋਂ ਆਉਂਦਾ। ਬਹੁਤ ਵਧੀਆ ਬੀਜਾਂ ਦਾ ਕਾਰੋਬਾਰ ਆਪਦਾ ਮੁੰਡੇ ਦਾ। ਇੰਨੇ ਕੁ ਥਾਂ ਦੇ ਵਿੱਚ ਵੀ ਆ ਪਾਣੀ ਪੈ ਗਿਆ ਸੀ, ਇਹ ਰਹਿ ਗਿਆ ਘਾਹ ਫੂਸ ਜਿਹਾ ਕੱਢਣ ਤੋਂ।
ਡਰੈਗਨ ਵੀ ਹੁਣ ਆਪਣੇ ਪੂਰੇ ਜੋਬਨ ਤੇ ਆ ਜਾਣਾ ਇਹਨੇ। ਆਹ ਦੇਖ ਸਕਦੇ ਹੋ, ਕੱਲਾ ਕੱਲਾ ਵੀ ਜਰਮੀਨੇਸ਼ਨ ਹੋਇਆ। ਐਤਕੀਂ ਬਹੁਤ ਖੁਸ਼ੀ ਹੋਈ ਹੈ। ਪਿਛਲੇ ਸਾਲ ਪਤਾ ਨਹੀਂ ਕੀ ਚੱਕਰ ਸੀ, ਬੀਜ ਤਾਂ ਇਹੀ ਸੀ ਔਰ ਉਹਦਾ ਪੂਰਾ ਜਰਮੀਨੇਸ਼ਨ ਨਹੀਂ ਹੋਇਆ, ਭਾਵ ਕਿ ਪੂਰਾ ਉੱਗਿਆ ਨਹੀਂ ਹੈਗਾ। ਜੇ ਦੋ ਦੋ ਬੀਜ ਲਾਏ ਤਾਂ 10 ਬੀਆਂ ਚੋਂ ਇੱਕ ਬੀਜ, ਦੋ ਬੀਜ ਉੱਗੇ ਸੀਗੇ। ਆਹ ਘਾਹ ਫੂਸ ਜਿਹਾ ਇੱਕ ਦੋ ਦਿਨ, ਚਾਰ ਦਿਨਾਂ ਚ ਮਰ ਜਾਣਾ ਇਹਨੇ। ਆਹ ਦੇਖ ਸਕਦੇ ਹੋ ਪੂਰੇ। ਮੌਸਮ ਅੱਜ ਖਰਾਬ ਹੈ। ਅੱਜ 11 ਮਾਰਚ ਹੈ, 2 ਦਿਨ ਰਹਿ ਗਏ ਵਿਸਾਖੀ ਦੇ ਵਿੱਚ, ਪਵਿੱਤਰ ਦਿਹਾੜਾ ਵਿਸਾਖ ਦਾ। ਆਹ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਇੱਕ ਕਿੰਨੂ ਵੀ ਦਿਖਾਉਣਾ। ਇਹਨੂੰ ਕਿੰਨੂਆਂ ਨੂੰ ਆਪਣੇ ਪੰਜਵਾਂ ਸਾਲ ਹੈ। ਆਹ ਦੇਖ ਸਕਦੇ ਹੋ, ਛੋਟੇ ਛੋਟੇ, ਕਾਫੀ ਹਰਿਆ ਭਰਿਆ ਬੂਟਾ। ਆਹ ਦੇਖ ਸਕਦੇ ਹੋ ਜੀ। ਇਹ ਚਾਰ ਬੂਟੇ ਨੇ ਆਪਣੇ, ਮੁੱਕਦੇ ਹੀ ਨਹੀਂ ਸਾਰਾ ਸੀਜ਼ਨ, ਜੇ ਕੋਈ ਹੋਰ ਨਾ ਤੋੜ ਕੇ ਲੈ ਜੇ। ਆਹ ਦੇਖ ਸਕਦੇ ਹੋ। ਆਹ ਛੋਟੂ, ਇਹਨੂੰ ਪਹਿਲੀ ਵਾਰੀ ਫਲ ਆਇਆ। ਇਹ ਰਾਜਸਥਾਨ ਤੋਂ ਲਿਆਇਆ ਸੀ ਮੈਂ, ਸੰਘਰੀਆਂ ਤੋਂ। ਇਹਨੂੰ ਪਹਿਲੀ ਵਾਰੀ ਫਲ ਲੱਗਿਆ, ਕਾਫੀ ਵਧੀਆ ਫਲ ਲੱਗਿਆ ਇਹਨੂੰ। ਆਹ ਦੇਖ ਸਕਦੇ ਹੋ ਸਾਰੇ। ਤੇ ਇਹਦੇ ਨਾਲ ਫੇਰ ਹਾਦਸਾ ਹੋ ਗਿਆ। ਆਹ ਬਥੇਰਾ ਲਾਇਆ ਸੀਗਾ, ਇਹ ਹਿੱਲ ਹੁੱਲ ਜਾਂਦਾ, ਇਹਨੂੰ ਰੋਜ਼ ਖਾ ਜਾਂਦੇ ਨੇ। ਇੱਧਰਲੀ ਸਾਈਡ ਸਾਰੀ ਖਾ ਗਏ।